ਨਾਬਾਦੀ ਕੇ ਪੰਜੇ ਸ਼ਰਮਨੀ ਕਾਲੀਦਲ ਦੇ ਮੁਖ ਬੁਲਾਰੇ ਅਰਸ਼ਦੀਪ ਕਲੇਰ ਵੱਲੋਂ ਆਪ ਪਾਰਟੀ ਦੇ ਵਿਧਾਇਕ ਹਰਮਿਤ ਸਿੰਘ ਪਠਾਣ ਮਾਜਰਾ ਦੀ ਗ੍ਰਿਫਤਾਰੀ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਕੇਰਿਆ ਗਿਆ ਹੈ। ਉਹਨਾਂ ਕਹਿੰਦੇ ਕਿ ਪਿਛਲੇ 3 ਦਿਨ ਤੋਂ ਉਹ ਦੇਖ ਰਹੇ ਹਨ ਕਿ ਪਠਾਣ ਮਾਜਰਾ ਸਾਹਿਬ ਆਪਣੀ ਹੀ ਸਰਕਾਰ ਤੇ ਲਗਾਤਾਰ ਹਮਲਾ ਕਰ ਰਹੇ ਹਨ। ਪਰ ਮੈਂ ਪਠਾਣ ਮਾਜਰਾ ਸਾਹਿਬ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਕਿਉਂਕਿ ਤੁਹਾਨੂੰ ਲੋਕਾਂ ਵੱਲੋਂ ਹੁਣ ਪਿੰਡਾਂ ਵਿੱਚ ਵੜਨ ਨਹੀਂ ਦਿੱਤਾ ਜਾ ਰਿਹਾ ਇਸ ਲਈ ਤੁਸੀਂ ਆਪਣਾ ਚੰਮ ਬਚਾਉਣ ਲਈ ਸਰਕਾਰ ਦੇ ਵਿਰੁੱਧ ਬੋਲ ਹੋ ਜਦ ਕਿ ਪੰਜਾਬ ਦੀ ਮੌਜੂਦਾ ਸਥਿਤੀ ਲਈ ਮੁੱਖ ਮੰਤਰੀ ਸਮੇਤ ਤੁਸੀਂ ਸਾਰੇ ਖੁਦ ਵੀ ਜ਼ਿੰਮੇਵਾਰ ਹੋ ਇਸੇ ਸਿਆਸਤ ਦੀ ਕੜੀ ਦੇ ਵਿੱਚ ਪਟਿਆਲਾ ਤੋਂ ਇੱਕ ਐਮਐਲਏ ਨੇ ਸਰਦਾਰ ਹਰਮੀਤ ਸਿੰਘ ਪਠਾਨ ਮਾਜਰਾ ਪਰ ਪਿਛਲੇ 3 ਦਿਨ ਤੋਂ ਮੈਂ ਦੇਖ ਰਿਹਾ ਕਿ ਪਠਾਨ ਮਾਜਰਾ ਸਾਹਿਬ ਆਪਣੀ ਸਰਕਾਰ ਤੇ ਲਗਾਤਾਰ ਹਮਲਾਵਰ ਨੇ ਕਹਿੰਦੇ ਜੀ ਸਰਕਾਰ ਹੀ ਬੜੀ ਮਾੜੀ ਹੈ ਦਿੱਲੀ ਵਾਲੇ ਸਰਕਾਰ ਨੂੰ ਕੰਮ ਨਹੀਂ ਕਰਨ ਦਿੰਦੇ ਮੈਂ ਚੰਗੀ ਗੱਲ ਜੇ ਹੁਣ ਆ ਕੇ ਜ਼ਮੀਰ ਜਾਗੀ ਹੈ 3 ਸਾਲ ਬਾਅਦ ਜਾਗੀ ਹੈ ਤੇ ਚਲੋ ਚੰਗੀ ਗੱਲ ਹੈ ਪਰ ਮੈਂ ਪਠਾਨ ਮਾਜਰਾ ਸਾਹਿਬ ਨੂੰ ਪੁੱਛਣਾ ਚਾਹਨਾ ਕਿ ਕੀ ਕੋਈ ਸਕ੍ਰਿਪਟ ਲਿਖੀ ਜਾ ਰਹੀ ਹੈ ਅਰੇ ਜਿੰਨੇ ਵਿਧਾਇਕ ਕਿਉਂਕਿ ਅੱਜ ਪੰਜਾਬ ਦੇ ਹਾਲਾਤ ਨੇ ਕਿ ਇਹਨਾਂ ਦੇ ਵਿਧਾਇਕਾਂ ਨੂੰ ਪਿੰਡਾਂ ਦੇ ਵਿੱਚ ਬੜਿਆਂ ਨੂੰ ਨਹੀਂ ਦਿੱਤਾ ਜਾ ਰਿਹਾ ਲੋਕ ਇਹਨਾਂ ਦੇ ਕੱਪੜੇ ਪਾਣ ਤੱਕ ਜਾ ਰਹੇ ਨੇ ਸੋ ਮਜਬੂਰੀ ਬਣ ਗਈ ਹੈ ਕਿ ਹੁਣ ਆਪਣਾ ਚੰਮ ਬਚਾਉਣ ਦੇ ਲਈ ਹੁਣ ਸਰਕਾਰ ਦੇ ਵਿਰੁੱਧ ਬੋਲੋ ਦਿੱਲੀ ਦੇ ਵਿਰੁੱਧ ਬੋਲੋ ਪਰ ਸਰਕਾਰ ਤੇ ਇਹਨਾਂ ਦੇ ਐਮ ਐਲ ਏ ਤੇ ਵਿਧਾਇਕ ਇੱਕ ਗੱਲ ਚੰਗੀ ਤਰ੍ਹਾਂ ਸਮਝ ਲੈਣ ਕਿ ਜਿਹੜਾ ਹੁਣ ਨਵਾਂ ਡਰਾਮਾ ਸ਼ੁਰੂ ਹੋਇਆ ਦਿੱਲੀ ਵਰਸਸ ਪੰਜਾਬ ਦਾ ਕਿਉਂਕਿ ਪਠਾਨ ਮਾਜਰਾ ਮੁੱਖ ਮੰਤਰੀ ਦੇ ਖਾਸਮ ਖਾਸ ਨੇ ਕਹਿੰਦੇ ਬਹੁਤ ਨਜ਼ਦੀਕੀ ਰਿਸ਼ਤੇਦਾਰ ਨੇ ਸੋ ਕਿਤੇ ਤਾਂ ਕੋਈ ਵੱਡੀ ਸ਼ਕਤੀ ਹੈ ਜਿਹੜੀ ਪਿੱਛੇ ਬੁਲਵਾਰੀ ਹੈ ਤੇ ਬੋਲਿਆ ਕਿ ਜਾ ਰਿਹਾ ਕਹਿੰਦੇ ਜੀ ਦਿੱਲੀ ਕੰਮ ਕਰਨ ਨਹੀਂ ਦੇ ਰਹੀ ਮੁੱਖ ਮੰਤਰੀ ਤਾਂ ਕਰਨਾ ਚਾਹੁੰਦੇ ਮੈਂ ਸਿੱਧਾ ਜਾ ਸਵਾਲ ਕਰਦਾ ਕਿ 92 ਐਮਐਲਏ ਨੂੰ ਸਵਾਲ ਕਰਦਾ ਕਿ ਸਾਢੇ 3 ਸਾਲ ਤੁਸੀਂ ਕਿੱਥੇ ਸੀ ਇਹ ਉਹੀ ਮੁੱਖ ਮੰਤਰੀ ਭਗਵੰਤ ਮਾਨ ਹੈ ਜਿਨ੍ਹਾਂ ਨੇ ਦਸਕਤ ਕਰਕੇ ਸਾਰਾ ਪੰਜਾਬ ਦਿੱਲੀ ਦੇ ਕਦਮਾਂ ਦੇ ਵਿੱਚ ਰੱਖਿਆ ਤੇ ਜੇ ਕੋਈ ਪੰਜਾਬ ਦੇ ਹਸਾਲਾਤਾਂ ਲਈ ਜ਼ਿੰਮੇਵਾਰ ਹੈ ਤਾਂ ਵਿਧਾਇਕ ਮੰਤਰੀ ਤੇ ਮੁੱਖ ਮੰਤਰੀ ਤੇ ਅਰਵਿੰਦ ਕੇਜਰੀਵਾਲ ਇਹ ਸਾਰੇ ਬਰਾਬਰ ਦੇ ਜ਼ਿੰਮੇਵਾਰ ਨੇ ਕਿਉਂਕਿ ਮਕਸਦ ਇੱਕੋ ਰਿਹਾ ਪੰਜਾਬ ਨੂੰ ਲੁੱਟ ਕੇ ਦਿੱਲੀ ਦੀ ਸਿਆਸਤ ਚਮਕਾਈ ਗਈ ਪੰਜਾਬ ਲਈ ਤਾਂ ਕੱਖ ਵੀ ਇਹ ਲੋਕਾਂ ਨੇ ਨਹੀਂ ਕੀਤਾ ਔਰ ਅੱਜ ਜਿਹੜੀ ਸਰਕਾਰ ਪਠਾਨ ਮਾਜਰਾ ਸਾਹਿਬ ਦੇ ਉੱਤੇ ਪਰਚਾ ਦਰਜ ਕਰਕੇ ਰਾਤੋਂ ਰਾਤ ਚੱਕਣ ਗਈ ਹੈ ਦੇਖੋ ਪਹਿਲਾ ਤਾਂ ਇੱਕ ਸਵਾਲ ਹੈ ਕਿ ਜਿਹੜੇ 376 ਦੇ ਪਰਚੇ ਦੀ ਗੱਲ ਕੀਤੀ ਜਾ ਰਹੀ ਹੈ ਇਹ 2022 ਦੇ ਵਿੱਚ ਐਸੇ ਐਮਐਲਏ ਦੇ ਖਿਲਾਫ ਸ਼ਿਕਾਇਤ ਆਈ ਸੀ ਹੁਣ ਕੀ ਸਰਕਾਰ ਦੱਸ ਸਕਦੀ ਹੈ ਕਿ 3 ਸਾਲ ਤੋਂ ਇਸ ਵਿਧਾਇਕ ਨੂੰ ਕਿਉਂ ਬਚਾਇਆ ਗਿਆ ਔਰ ਹਾਈ ਕੋਰਟ ਤੱਕ ਇਸ ਕੰਪਲੇਂਟ ਦੇ ਖਿਲਾਫ ਪੰਜਾਬ ਸਰਕਾਰ ਆਪ ਗਈ ਉੱਥੇ ਐਫੀਡੇਵਿਟ ਫਾਈਲ ਕੀਤੇ ਕਹਿੰਦੇ ਜੀ ਇਹ ਤਾਂ ਕੰਪਲੇਂਟ ਬਣਦੀ ਹੋਈ ਨਹੀਂ ਤੇ ਹੁਣ ਜੇ ਦਿੱਲੀ ਵਰਸਸ ਪੰਜਾਬ ਦੀ ਲੜਾਈ ਇਹ ਉਰੇ ਬਣਾਈ ਜਾ ਰਹੀ ਹੈ ਤਾਂ ਸਰਕਾਰ ਕਿਉਂਕਿ ਸਾਰਾ ਚੱਲਦਾ ਹਮਲਾ ਫੇਲਾ ਦਿੱਲੀੋਂ ਰਿਹਾ ਇੱਕ ਪਾਸੇ ਮੁੱਖ ਮੰਤਰੀ ਦੇ ਵਿਧਾਇਕ ਨੇ ਇੱਕ ਪਾਸੇ ਦਿੱਲੀ ਐ ਪਰ ਮੰਦ ਭਾਗੀ ਗੱਲ ਇਹ ਐ ਕਿ ਸਿਆਸਤ ਕਰ ਕਿਹੜੇ ਸਮੇਂ ਦੇ ਵਿੱਚ ਰਹੇ ਅੱਜ 376 ਦਾ ਜਿਹੜਾ ਪੱচ্চਾ ਯਾਦ ਆ ਗਿਆ ਮੈਂ ਹੁਣ ਪੰਜਾਬ ਦੀ ਪੁਲਿਸ ਨੂੰ ਡੀਜੀਪੀ ਨੂੰ ਐਸਐਸਪੀ ਪਟਿਆਲੇ ਨੂੰ ਪੁੱਛਣਾ ਚਾਹੁੰਦਾ ਕਿ ਉਦੋਂ ਕਿੱਥੇ ਸੀ ਜਦੋਂ ਉੱਥੇ ਸਨੌਰ ਦੇ ਵਿੱਚ ਕੇਬਲ ਉੱਤੇ ਕਬਜ਼ਾ ਹੋ ਰਿਹਾ ਸੀ ਧੱਕੇ ਦੇ ਨਾਲ ਕੇਬਲ ਆਪਰੇਟਰਾਂ ਦੇ ਜਿਹੜੇ ਤਾਰੇ ਸੀ ਉਹ ਵੱਡੀਆਂ ਜਾਰੀਆਂ ਸੀ ਉਦੋਂ ਵੀ ਇਹੀ ਐਮਐਲਏ ਦੇ ਉੱਤੇ ਇਲਜ਼ਾਮ ਲੱਗੇ ਸੀ ਉਦੋਂ ਤਾਂ ਆਪਾਂ ਕਾਰਵਾਈ ਨਹੀਂ ਕੀਤੀ ਕਿ ਉਦੋਂ ਐਮਐਲਏ ਚੰਗਾ ਸੀ ਮਾਈਨਿੰਗ ਦੇ ਬਹੁਤ ਇਲਜ਼ਾਮ ਲੱਗੇ ਉਦੋਂ ਕਾਰਵਾਈ ਨਹੀਂ ਕੀਤੀ ਕਿ ਉਦੋਂ ਐਮਐਲਏ ਬਹੁਤ ਚੰਗਾ ਸੀ ਹੋਰ ਬਹੁਤ ਰਿਸ਼ਵਤ ਤੋਂ ਲੈ ਕੇ ਮੈਨੂੰ ਨਹੀਂ ਲੱਗਦਾ ਕਿ ਕੋਈ ਐਸਾ ਇਲਜ਼ਾਮ ਹੋਵੇ ਜਿਹੜਾ ਨਹੀਂ ਲੱਗਿਆ ਤੇ ਉਦੋਂ ਆਪਾਂ ਕਾਰਵਾਈ ਨਹੀਂ ਕੀਤੀ ਹੁਣ ਆਪਾਂ ਦਿੱਲੀ ਵਰਸਸ ਪੰਜਾਬ ਇਸ ਸਥਿਤੀ ਦੇ ਵਿੱਚ ਬਣਾਉਣੀ ਚਾਹੁੰਦੇ ਆ ਕਿਉਂਕਿ ਹੜ੍ਹਾਂ ਤੋਂ ਲੋਕਾਂ ਦੀ ਮੁਸੀਬਤ ਤੋਂ ਸਰਕਾਰ ਦੇ ਫੇਲੀਅਰ ਤੋਂ ਧਿਆਨ ਪਟਕਾ ਕੇ ਆਪਾਂ ਇਹ ਸੋਚਦੇ ਆ ਕਿ ਹੁਣ ਆਪਾਂ ਐਮਐਲਏ ਦਾ ਇੱਕ ਮਸਲਾ ਬਣਾ ਦਈਏ ਹੁਣ ਆਪਾਂ ਦਿੱਲੀ ਵਰਸਸ ਪੰਜਾਬ ਬਣਾ ਦਈਏ ਇਹ ਲੋਕ ਪੰਜਾਬ ਦੇ ਬਹੁਤ ਧਿਆਨ ਨਾਲ ਤੁਹਾਨੂੰ ਦੇਖ ਰਹੇ ਨੇ ਪੰਜਾਬ ਦੇ ਲੋਕ ਸੋਚ ਰਹੇ ਨੇ ਸਮਝ ਰਹੇ ਨੇ ਔਰ ਲੋਕਾਂ ਨੇ ਮaaf ਨਹੀਂ ਕਰਨਾ ਕਿਉਂਕਿ ਇਹ ਸਮਾਂ ਲੋਕਾਂ ਦੀ ਮਦਦ ਕਰਨ ਦਾ ਇਹ ਸਮਾਂ ਪੰਜਾਬ ਦੇ ਨਾਲ ਖੜਨ ਦਾ ਇਹ ਸਿਆਸਤਾਂ ਤਾਂ ਫੇਰ ਬਹੁਤ ਹੋ ਜਾਣਗੀਆਂ ਔਰ ਅੱਜ ਜਿਹੜੀ ਪੁਲਿਸ ਪਾਰਟੀ ਉਥੇ ਕਰਨਾਲ ਗ੍ਰਿਫਤਾਰ ਕਰਨ ਗਈ ਹੈ ਪਹਿਲਾਂ ਕਹਿੰਦੇ ਸੀ ਗ੍ਰਿਫਤਾਰ ਕਰ ਲਏ ਫੇਰ ਕਹਿੰਦੇ ਜੀ ਐਮਐਲਏ ਸਾਹਿਬ ਫਰਾਰ ਹੋ ਗਏ ਹੁਣੇ ਦੱਸੂਣਗੇ ਕੋਈ ਕਿ ਜੀ ਗ੍ਰਿਫਤਾਰ ਕੀਦੇ ਕਹਿਣ ਤੇ ਹੋਇਆ ਸੀ ਤੇ ਫਰਾਰ ਕੀਦੇ ਕਹਿਣ ਤੇ ਹੋਇਆ ਕਿ ਅਸੀਂ ਤਾਂ ਦੇਖਿਆ ਨਹੀਂ ਕਿ ਜਿਸ ਤਰੀਕੇ ਅੱਜ ਕੱਲ ਪੰਜਾਬ ਪੁਲਿਸ ਜਾਂਦੀ ਹੈ ਤੁਸੀਂ ਦੇਖਿਆ ਹੋਣਾ ਵੀ ਜਦੋਂ ਅਮਰਸਰ ਬਿਕਰਮ ਮਜੀਠੀਆ ਸਾਹਿਬ ਨੂੰ ਫੜਨ ਗਈ ਸੀ ਕੋਈ ਫਰਾਰ ਕਰਨ ਦਾ ਮੌਕਾ ਹੁੰਦਾ ਕੋਈ ਵੀਡੀਓ ਆਈ ਕਿ ਕਿਸ ਤਰੀਕੇ ਉੱਥੇ ਰੋੜਾ ਵੱਟੇ ਚੱਲੇ ਕਿਦਾਂ ਭੱਜਿਆ ਕਿਉਂਕਿ ਅੱਜ ਕੱਲ ਹਰ ਇੱਕ ਪੁਲਿਸ ਵਾਲੇ ਕੋਲੇ ਮੋਬਾਈਲ ਫੋਨ ਸੋ ਕਿਦੇ ਕਹਿਣ ਤੇ ਫੜਿਆ ਕਿਦੇ ਕਹਿਣ ਤੇ ਫਰਾਰ ਹੋਇਆ ਫਰਾਰ ਹੋਇਆ ਇਹ ਸਕ੍ਰਿਪਟ ਲਿਖੀ ਜਾਂ ਹੋ ਹੱਲਾ ਖੜਾ ਕੀਤਾ ਇਹ ਬਹੁਤ ਵੱਡੇ ਸਵਾਲ ਖੜੇ ਹੁੰਦੇ ਕਿਉਂਕਿ ਜੇ ਗ੍ਰਿਫਤਾਰ ਕਰ ਲਿਆ ਸੀ ਫਿਰ ਪਿਸਤੌਲ ਕਿਵੇਂ ਸੀ ਕਹਿੰਦੇ ਜੀ ਗੋਲੀ ਚਲਾ ਕੇ ਫਰਾਰ ਹੋ ਗਿਆ ਇੱਕ ਪਾਸੇ ਕਹਿੰਦੇ ਹੋ ਕਿ ਜੀ ਅਸੀਂ ਗ੍ਰਿਫਤਾਰੀ ਪਾ ਲਈ ਦੂਜੇ ਪਾਸੇ ਕਹਿੰਦੇ ਹੋ ਜੀ ਗੋਲੀ ਚਲਾ ਕੇ ਫਰਾਰ ਹੋ ਗਿਆ ਉੱਥੇ ਇਟਾ-ਬੱਟੇ ਚੱਲ ਪਏ ਸੋ ਬੜੇ ਵੱਡੇ ਸਵਾਲ ਨੇ ਇਹ ਜਿਹੜਾ ਕੁਝ ਸਾਰਾ ਅੱਜ ਸਿਰਫ ਤੇ ਸਿਰਫ ਸਰਕਾਰ ਦੀ ਮਾੜੀ ਕਾਰਗੁਜ਼ਾਰੀ ਤੋਂ ਧਿਆਨ ਭਟਕਾਉਣ ਦੇ ਲਈ ਇਹ ਨਰੋਲ ਸਿਆਸਤ ਪੰਜਾਬ ਦੀ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੀਤੀ ਜਾ ਰਹੀ ਹੈ ਇਹ ਲੋਕ ਪੰਜਾਬ ਦੇ ਇਹਨੂੰ ਯਾਦ ਰੱਖਣਗੇ ਕਿਉਂਕਿ ਇਹ ਸਮੇਂ ਦੇ ਵਿੱਚ ਜਦੋਂ ਪੰਜਾਬ ਦੇ ਲੋਕ ਮਰ ਰਹੇ ਨੇ ਲੋਕਾਂ ਦਾ ਇੱਕ ਬਹੁਤ ਵੱਡਾ ਨੁਕਸਾਨ ਇਹ ਪਾਣੀ ਦੀ ਮਾਰ ਕਰਕੇ ਹੜਾਂ ਕਰਕੇ ਹੋਇਆ ਤੇ ਤੁਸੀਂ ਦੇਖੋ ਵੀ ਨਕਮੀ ਸਰਕਾਰ ਜਿਹਨੇ ਲੋਕਾਂ ਦੀ ਮਦਦ ਕਰਨੀ ਸੀ ਉਹ ਸਰਕਾਰ ਐਸੀ ਸਿਆਸਤ ਦੀਆਂ ਖੇਡਾਂ ਖੇਡ ਰਹੀ ਹੈ ਤਾਂ ਇਹੀ ਦੀ ਸਰਕਾਰ ਤੋਂ ਐਸੀ ਪਾਰਟੀ ਤੋਂ ਪੰਜਾਬ ਨੂੰ ਰੱਬ ਹੀ ਬਚਾਵੇ ਟਾਈਮ ਟਾਈਮਿੰਗ ਤੇ ਬੜਾ ਸਵਾਲ ਉੱਠਿਆ ਲੋਕਾਂ ਨੂੰ ਲੋੜ ਆ ਹਰ ਭੇਡ ਨੂੰ ਲੋੜ ਆ ਵੀ ਸਰਕਾਰ ਉਹਨਾਂ ਸਾਥ ਦਵੇ ਲੇਕਿਨ ਸਰਕਾਰ ਇਹ ਰਾਜਨੀਤੀ ਦੇ ਉਤਰੀਆ ਇੱਕ ਕੀ ਗੇਮ ਕੀ ਹੈ ਸਕ੍ਰਿਪਟ ਕੀ ਹੈ ਸਾਡੀ ਸਕ੍ਰਿਪਟ ਬੜੀ ਸਾਫ਼ ਹੈ ਕਿ ਹੁਣ ਦਿੱਲੀ ਵਰਸਸ ਪੰਜਾਬ ਹੈ ਜਿਹੜੇ ਸੀਐਮ ਦੇ ਖੇਮੇ ਦੇ ਐਮਐਲਏ ਨੇ ਉਹ ਦਿਖਾਉਣਾ ਚਾਹੁੰਦੇ ਨੇ ਕਿ ਜੀ ਦਿੱਲੀ ਨਹੀਂ ਕੰਮ ਕਰਨ ਦੇ ਰਹੀ ਪਰ 92 ਐਮਐਲਏ ਲੋਕਾਂ ਨੇ ਪੰਜਾਬ ਦੇ ਨੇ ਜਿਤਾਏ ਨੇ ਫੇਲਿਅਰ 92 ਐਮਐਲਏਾਂ ਦਾ ਹੈ ਵੈਲਰ ਮੁੱਖ ਮੰਤਰੀ ਭਗਵੰਤ ਮਾਨ ਦਾ ਅਰਵਿੰਦ ਕੇਜਰੀਵਾਲ ਦਾ ਤਾਂ ਹੈ ਹੀ ਹੈ ਸਰਵੇ ਸਰਵਾਂ ਨੇ ਸੋ ਇੱਕ ਦੂਜੇ ਦੇ ਉੱਤੇ ਅਗਰ ਇਹ ਸੋਚਣ ਕਿ ਜੀ ਅਸੀਂ ਆਪ ਦੀ ਰਿਸਪਾਂਸਿਬਿਲਟੀ ਇੱਕ ਦੂਜੇ ਤੇ ਪਾ ਕੇ ਪੂਰੋ ਬਚ ਕੇ ਨਿਕਲ ਜਾਾਂਗੇ ਤਾਂ ਮੈਂ ਫੇਰ ਦੁਬਾਰਾ ਕਹਿ ਰਿਹਾ ਕਿ ਪੰਜਾਬ ਇਹ ਸਿਆਸਤ ਨੂੰ ਚੰਗੀ ਤਰ੍ਹਾਂ ਸਮਝ ਰਿਹਾ ਪਰ ਜਿਸ ਮੌਕੇ ਤੇ ਇਹ ਸਿਆਸਤ ਕੀਤੀ ਜਾ ਰਹੀ ਹੈ ਇਹ ਟਾਈਮਿੰਗ ਦੇ ਉੱਤੇ ਬੜਾ ਵੱਡਾ ਸਵਾਲ ਹੈ ਕਿਉਂਕਿ 2022 ਦੀ ਕੰਪਲੇਂਟ ਹੈ ਤੇ ਹੁਣ ਆ ਕੇ ਤੁਸੀਂ ਕਹਿਨੋ ਜੀ 376 ਦਾ ਪਰਚਾ ਫਿਰ ਪਹਿਲਾਂ ਕਿਉਂ ਨਹੀਂ ਕੀਤਾ ਫਿਰ 3 ਸਾਲ ਕਿਹੜੇ ਅਫਸਰ ਜ਼ਿੰਮੇਵਾਰ ਸੀ ਜਿਹੜੇ ਇਸ ਵਿਧਾਇਕ ਨੂੰ ਬਚਾਉਂਦੇ ਰਹੇ ਉਹ ਵੀ ਦੱਸਣ ਜਦੋਂ ਕੇਵਲ ਦੇ ਉੱਤੇ ਕਬਜ਼ਾ ਹੋ ਰਿਹਾ ਸੀ ਉਦੋਂ ਕਿਹੜੇ ਅਫਸਰਾਂ ਨੇ ਕਾਰਵਾਈ ਨਹੀਂ ਕੀਤੀ ਉਹ ਵੀ ਸਾਹਮਣੇ ਆ ਜਾਣ ਕਿਉਂਕਿ ਉਹ ਤਾਂ ਸਾਰੇ ਕੇਸ ਹੁਣ ਸੀਬੀਆਈ ਇਨਵੈਸਟੀਗੇਟ ਕਰ ਰਹੀ ਹੈ ਸੋ ਬੜੇ ਵੱਡੇ ਸਵਾਲ ਨੇ ਔਰ ਖਾਸ ਕਰਕੇ ਇਹ ਵਿਧਾਇਕਾਂ ਦੇ ਉੱਤੇ ਵੀ ਸਵਾਲ ਹੈ ਲੈਂਡ ਪੂਲਿੰਗ ਵੇਲੇ ਨਾ ਸਾਹਮਣੇ ਆਏ ਉਦੋਂ ਨਾ ਅੰਦਰਲੀ ਜ਼ਮੀਰ ਚਾਗੀ ਸਾਰਿਆਂ ਦੀ ਸੋ ਇਹ 92 ਐਮਐਲਏ ਹੁਣੇ ਸਮਝ ਲੈਣ ਕਿ ਫੇਲਿਅਰ 92 ਐਮਐਲਿਆਂ ਦਾ ਹੈ ਜੇ ਸੋਚਣ ਕਿ ਜੀ ਹੁਣ ਅਸੀਂ ਦਿੱਲੀ ਤੇ ਫੇਲੀਅਰ ਪਾ ਕੇ ਅਸੀਂ ਕਹਾਂਗੇ ਜੀ ਦਿੱਲੀ ਨੇ ਕੰਮ ਨਹੀਂ ਕਰਨ ਦਿੱਤਾ ਤਾਂ ਤੁਸੀਂ ਲੋਕ ਜ਼ਿੰਮੇਵਾਰ ਹੋ ਜਿਨ੍ਹਾਂ ਨੇ ਦਸਕਤ ਕਰਕੇ ਦਿੱਲੀ ਦੇ ਪੈਰਾਂ ਚ ਗੁਲਾਮ ਬਣਾਇਆ ਪੰਜਾਬ ਨੂੰ ਤੇ ਪੰਜਾਬ ਦੀ ਅਜੇ ਹਾਲਾਤ ਹੋਏ ਕਰਜ਼ਾ ਵੀ ਚੜਿਆ ਲਾਅ ਐਂਡ ਆਰਡਰ ਵੀ ਪੰਜਾਬ ਦਾ ਚਰਮ ਰਾ ਗਿਆ ਡਰੱਗ ਦਾ ਵੀ ਉਰੇ ਐਨਾ ਬੋਲ ਬਾਲਾ ਕਿ ਹਾਈ ਕੋਰਟ ਤੱਕ ਨੂੰ ਕਹਿਣਾ ਪਿਆ ਕਿ ਪੰਜਾਬ ਦੀ ਸਰਕਾਰ ਵਿਕਾਰੀ ਹੈ ਸੋ ਸਾਰੇ ਹਾਲਾਤ ਲੋਕਾਂ ਦੇ ਸਾਹਮਣੇ ਕਠਣਾ ਮੈਂ ਜਿਹੜਾ ਕਹ ਰਿਹਾ ਮੇਰੇ ਕੋਲ ਪ੍ਰੂਫ ਬੜੇ ਨੇ ਮੈਂ ਟਾਈਮ ਆਉਣ ਤੇ ਉਹ ਜਿਹੜਾ ਖਲਾਸੇ ਕਰੂੰਗਾ ਕੋਈ ਵੀਡੀਓਜ਼ ਦੀ ਵੀ ਗੱਲ ਕੀਤੀ ਉਹਨਾਂ ਨੇ ਦੇਖੋ ਜੀ ਜੇ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅੰਦਰ ਝਾਕੋਗੇ ਤਾਂ ਅੰਦਰ ਇਹਨਾਂ ਦੇ ਆਹੀ ਕੁਝ ਪਰੇ ਇਹ ਸਾਰੇ ਇੱਕ ਦੂਜੇ ਨਾਲ ਰਲ ਕੇ ਖੇਡੇ ਨੇ ਔਰ ਅੰਦਰ ਮੈਂ ਕਹਿਣਾ ਕਿ ਕੀ ਵੀਡੀਓ ਕਹੀਏ ਕੀ ਕਰਪਸ਼ਨ ਕਹੀਏ ਸਮਾਨੀ ਮੈਂ ਤਾਂ ਅੱਜ ਵੀ ਬੇਨਤੀ ਕਰਦਾ ਕਿ ਸਰਕਾਰ ਲੋਕਾਂ ਨੂੰ ਬਚਾਉਣ ਪਾਸੇ ਧਿਆਨ ਦੇਵੇ ਸਰਕਾਰ ਇਹ ਹੜ੍ਹਾਂ ਦੀ ਮਾਰ ਹਟਾਏ ਲੋਕਾਂ ਦੀ ਗਰਦੌਰੀਆਂ ਮੁਆਵਜ਼ੇ ਇਹ ਜਾਰੀ ਕਰੇ ਮੁੱਖ ਮੰਤਰੀ ਭਗਵੰਤ ਮਾਨ ਆਪਦੀ ਜ਼ਿੰਮੇਵਾਰੀਆਂ ਤੋਂ ਭੱਜ ਕੇ ਇਹ ਸਾਰੀ ਖੇਡ ਖੇਡ ਰਹੇ ਹਨ ਹੜ੍ਹ ਪਿੱਛੋਂ ਤਾਂ ਬੜੇ ਸਵਾਲ ਹੋ ਰਹੇ ਨੇ ਰਾਸ਼ਨ ਸਹੀ ਕੁਆਲਟੀ ਦਾ ਨਹੀਂ ਹੈਗਾ ਸਰਕਾਰ ਦੀ ਜ਼ਿੰਮੇਵਾਰੀ ਸੀ ਪਹਿਲਾਂ ਹੀ ਤਿਆਰੀ ਕਰਦੀ ਕਿਉਂਕਿ ਪਹਿਲਾਂ ਹੀ ਪਤਾ ਸੀ ਵੀ ਹੜ੍ਹ ਆ ਰਿਹਾ ਸਰਕਾਰ ਨੇ ਹੜ੍ਹ ਦੀ ਤਿਆਰੀ ਪਹਿਲਾਂ ਕਿਉਂ ਨਹੀਂ ਕੀਤੀ ਤੇ ਹੁਣ ਜਿਹੜਾ ਰਾਸ਼ਨ ਵੰਡਿਆ ਜਾ ਰਿਹਾ ਕੋਈ ਲੋਕਾਂ ਤੱਕ ਪਹੁੰਚਾਇਆ ਜਾ ਰਿਹਾ ਉਹ ਬਿਲਕੁਲ ਵਧੀਆ ਨਹੀਂ ਹੈ ਜੋ ਕਰੇ ਜਿਹੜੇ ਦੋਸ਼ ਤੁਸੀਂ ਪਹਿਲੀ ਵਾਰ ਦੇਖਿਆ ਹੋਣਾ ਕਿ ਜੀ ਸਾਡੇ ਮੁੱਖ ਮੰਤਰੀ ਨੇ ਪੰਜਾਬ ਦੀ ਕਿੱਡੀ ਵੱਡੀ ਮਦਦ ਕੀਤੀ ਕਹਿੰਦੇ ਜੀ ਮੈਂ ਆਪਣਾ ਹੈਲੀਕਾਪਟਰ ਦੇ ਦਿੰਦਾ ਮਤਲਬ ਮੁੱਖ ਮੰਤਰੀ ਸਾਹਿਬ ਤੁਹਾਡਾ ਹੈਲੀਕਾਪਟਰ ਸਾਰੇ ਪੰਜਾਬ ਦੇ ਵਿੱਚ ਰਾਸ਼ਨ ਪਹੁੰਚਾ ਦੂਗਾ ਮੈਂ ਪਹਿਲੇ ਦਿਨ ਵੀ ਸਵਾਲ ਖੜਾ ਕੀਤਾ ਸੀ ਕਿ ਜਿਹੜਾ ਪੰਜਾਬ ਦਾ ਹੈਲੀਕਾਪਟਰ 500 ਕਿਲੋ ਤੋਂ ਉੱਪਰ ਭਾਰ ਨਹੀਂ ਲੈ ਕੇ ਜਾ ਸਕਦਾ ਦੋ ਤਾਂ ਉਹਦੇ ਚ ਪਾਇਲਟ ਹੋਗੇ ਪਿੱਛੇ ਕਿੰਨਾ ਰਹਿ ਗਿਆ ਜੇ 5-5 ਕਿਲੋ ਦੇ 100 ਪੈਕਟ ਵੀ ਨਹੀਂ ਰੱਖੇ ਜਾ ਸਕਦੇ ਉਸ ਹੈਲੀਕਾਪਟਰ ਦੇ ਵਿੱਚ ਔਰ ਲੋਕ ਪਿੰਡਾਂ ਦੇ ਵਿੱਚ ਹੈਲੀਕਾਪਟਰ ਨਹੀਂ ਚਾਹੁੰਦੇ ਜਿੱਥੇ ਹੈਲੀਕਾਪਟਰ ਜਾ ਰਿਹਾ ਲੋਕਾਂ ਦਾ ਨੁਕਸਾਨ ਹੀ ਕਰਕੇ ਆ ਰਿਹਾ ਔਰ ਉਹ ਜਿਹੜਾ ਰਾਸ਼ਨ ਦੇ ਨਾਂ ਤੇ ਮੈਨੂੰ ਲੱਗਦਾ ਸਮਾਨ ਸਿੱਟਿਆ ਜਾ ਰਿਹਾ ਉਹ ਪਾਣੀ ਚ ਕਦੇ ਸਿੱਟ ਦਿੰਦੇ ਨੇ ਉਹ ਲੋਕਾਂ ਤੱਕ ਪਹੁੰਚ ਨਹੀਂ ਰਿਹਾ ਸੋ ਇਹ ਡਰਾਮੇਬਾਜ਼ੀ ਸਾਰੀ ਪੰਜਾਬ ਦੀ ਸਰਕਾਰ ਕਰ ਰਹੀ ਹੈ ਅਸਲ ਮਾਇਨੇ ਦੇ ਵਿੱਚ ਬਹੁਤ ਵੱਡਾ ਫੇਲਿਅਰ ਸੀ ਇਹ ਹਣ ਵੀ ਪੰਜਾਬ ਸਰਕਾਰ ਦੀ ਨਲਾਇਕੀ ਕਰਕੇ ਆਏ ਨੇ ਜਿੱਦਾਂ ਮੈਂ ਕਿਹਾ ਕਿ ਨਦੀਆਂ ਡਰੇਨ ਨਾਲੇ ਕਸੀਆਂ ਸਫਾਈ ਨਹੀਂ ਕੀਤੀ ਉਹ ਪੈਸੇ ਦਾ ਕੀ ਕੀਤਾ ਜਿਹੜਾ ਪੈਸਾ ਆਇਆ ਸੀ ਉਹ ਪੈਸਾ ਵੀ ਮੈਨੂੰ ਲੱਗਦਾ ਕਿ ਆਪਦੀ ਸਿਆਸਤ ਚ ਇਹ ਲੋਕਾਂ ਨੇ ਖਤਮ ਕਰਤਾ ਜਿਹਦੇ ਕਰਕੇ ਅੱਜ ਪੰਜਾਬ ਇਹ ਮੁਸੀਬਤ ਝੇਲ ਰਿਹਾ ਹੈ ਜਿਹੜਿਆ ਉਹਨਾਂ ਨੂੰ ਦੋਸ਼ ਲੱਗ ਰਹੇ ਨੇ ਤੇ ਇੱਕ ਪਾਸੇ ਸਰਕਾਰ ਦੇ ਕੰਪਾਸੇ ਜਿਹੜੇ ਹੈਗਾ ਦਿੱਲੀ ਸਰਕਾਰ ਰਿਜ਼ਲਟ ਇਹਦਾ ਕੁਝ ਨਹੀਂ ਨਿਕਲਣਾ ਜੀ ਸਿਰਫ ਡੇਢ ਸਾਲਟ ਆਉਣ ਦੀ ਕਵਾਇਦ ਹੈ ਲੋਕਾਂ ਦੇ ਮਸਲਿਆਂ ਤੋਂ ਧਿਆਨ ਪਟਕਾਉਣ ਸਾਰੇ ਰਲੇ ਹੋਏ ਇਹ ਸਾਰੇ ਖੇਡਾਂ ਖੇਡਦੇ ਨੇ ਇਹੀ ਆਮ ਆਦਮੀ ਪਾਰਟੀ ਦੀ ਸੱਚਾਈ ਹੈ ਇਹੀ ਇਹਨਾਂ ਦਾ ਵਰਕਿੰਗ ਸਟਾਈਲ ਨੌਜਵਾਨਾਂ ਨੂੰ ਕੀ ਕਹਾਂਗੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਮਦਦ ਕਰੇ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਆਗੂ ਨੇ ਉਹਨਾਂ ਨੂੰ ਕਿ ਸੁਨੇਹਾ ਲਾਉਂਦੇ ਦੇਖੋ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਯੂਥ ਵਿੰਗ ਔਰ ਖਾਸ ਕਰਕੇ ਉਹਨਾਂ ਦੇ ਪ੍ਰਧਾਨ ਸਰਬਜੀਤ ਸਿੰਘ ਜਿੰਦੜ ਸਾਹਿਬ ਜਿਨ੍ਹਾਂ ਨੇ ਜ਼ਿੰਮੇਵਾਰੀ ਲਈ ਹੈ ਪਾਰਟੀ ਨੇ ਪਾਰਟੀ ਦੇ ਪ੍ਰਧਾਨ ਸਰਦਾਰ ਚੰਕੀਰ ਸਿੰਘ ਬਾਦਲ ਸਾਹਿਬ ਨੇ ਲੋਕਾਂ ਦੀ ਮਦਦ ਕਰਨ ਦਾ ਘਰ ਘਰ ਦੇ ਵਿੱਚ ਰਾਸ਼ਨ ਪਹੁੰਚਾਉਣ ਦਾ ਸੋ ਤਕੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੇ ਨੌਜਵਾਨ ਲੋਕਾਂ ਦੀ ਸੇਵਾ ਕਰਨ ਔਰ ਹੋਰ ਵੀ ਜਥੇਬੰਦੀਆਂ ਨੂੰ ਅਪੀਲ ਹੈ ਕਿ ਸਾਰੇ ਯੋਗਦਾਨ ਪਾਉਣ ਅੱਜ ਇਹ ਪੰਜਾਬ ਦੇ ਉੱਤੇ ਜਿਹੜੀ ਘੜੀ ਆਈ ਹੈ ਪੰਜਾਬੀਆਂ ਦੇ ਨਾਲ ਪੰਜਾਬੀ ਖੜਨਗੇ ਔਰ ਪੰਜਾਬ ਇਸ ਮੁਸ਼ਕਲ ਚ ਦਲੇਰੀ ਦੇ ਨਾਲ ਬਾਹਰ ਆਏ। ਕਲੇਰ ਸਾਹਿਬ ਇੱਕ ਵਰਜੀਫਾ ਪਟਾਲਾ ਇਹਨਾਂ ਨੇ ਬਹੁਤ ਵੱਡੀ ਮਦਦ ਕਿਉਂਸਾਲਿਆ ਦਿੱਤੀ ਜਦੋਂ ਕਾਂਗਰਸ ਸਰਕਾਰ ਜੀ ਨੇ ਧਰਨੇ ਵੀ ਲਾਇਆ ਸੀ ਇੱਥੇ ਆਮ ਆਦਮੀ ਪਾਰਟੀ ਨੇ ਪਰ ਉਸ ਤੋਂ ਬਾਅਦ ਉਹ ਬਿਲਕੁਲ ਡੱਬਾ ਬੰਦ ਬਣ ਕੇ ਰਹਿ ਗਿਆ ਕਿ ਕਾਰਨ ਨਹੀਂ ਬਿਲੋ। ਦੇਖੋ ਕਾਂਗਰਸ ਦੇ ਆਮ ਆਦਮੀ ਪਾਰਟੀ ਇੱਕੋ ਸਿੱਕੇ ਦੇ ਦੋ ਪਹਿਲੂ ਨੇ। ਇਹ A ਤੇ B ਟੀਮਾਂ ਨੇ ਕਿਉਂਕਿ ਇੰਡੀਆ ਅਲਾਈਅੰਸ ਦੇ ਵਿੱਚ ਦੋਨੋਂ ਇਕੱਠੇ ਰਹੇ ਨੇ। ਉਹ ਇਹਦਾ ਸਭ ਤੋਂ ਵੱਡਾ ਉਦਾਹਰਣ ਹੈ ਕਿ ਤੁਸੀਂ ਦੱਸੋ ਵੀ ਪੰਜਾਬ ਦੇ ਮੁੱਖ ਮੰਤਰੀ ਨੇ ਵਿਧਾਨ ਸਭਾ 'ਚ ਖੜੇ ਹੋ ਕੇ ਕਿਹਾ ਸੀ ਕਿ ਰਾਜਾ ਵੜਿੰਗ ਜਿਹੜੇ ਕਾਂਗਰਸ ਦੇ ਪ੍ਰਧਾਨ ਨੇ ਉਹਨਾਂ ਦੀ ਚੈਸੀ ਵਾਲੀਆਂ ਫਾਈਲਾਂ ਮੇਰੇ ਕੋਲ ਪਹੁੰਚ ਗਈਆਂ ਕਾਰਵਾਈ ਹੋ ਕਿੱਥੇ ਗਈ ਜੀ ਕਾਰਵਾਈ ਚਰਨਜੀਤ ਚੰਨੀ ਸਾਹਿਬ ਤੇ ਪ੍ਰੈਸ ਕਾਨਫਰੰਸ ਮੁੱਖ ਮੰਤਰੀ ਨੇ ਕੀਤੀ ਇੱਕ ਖਿਡਾਰੀ ਨੂੰ ਨਾਲ ਬਿਠਾ ਕੇ ਕੀਤੀ ਕਹਿੰਦੇ ਜੀ 2 ਕਰੋੜ ਦੀ ਰਿਸ਼ਵਤ ਮੰਗਦਾ ਮੈਂ ਕਾਰਵਾਈ ਕਰੂੰਗਾ ਜੀ ਕਿੱਥੇ ਗਿਆ ਜੀ ਉਹ 2 ਕਰੋੜ ਦਾ ਕੇਸ ਸੋ ਇਹ ਇੱਕ ਦੂਜੇ ਨਾਲ ਰਲੇ ਹੋਏ ਨੇ ਇਹ A ਤੇ B ਟੀਮਾਂ ਨੇ ਔਰ ਅੱਜ ਆਮ ਆਦਮੀ ਪਾਰਟੀ ਵੀ ਇਹ ਚਾਹੁੰਦੀ ਹੈ ਕਿ ਕਿਉਂਕਿ ਅਸੀਂ ਲੋਕਾਂ ਦੇ ਵਿੱਚੋਂ ਬਿਲਕੁਲ ਲੋਕਾਂ ਨੇ ਸਾਨੂੰ ਨਕਾਰ ਦਿੱਤਾ ਤਾਂ ਇਹ ਸੋਚਦੇ ਨੇ ਕਿ ਅਸੀਂ ਕਾਂਗਰਸ ਨੂੰ ਪੰਜਾਬ ਤੇ ਕਾਬਜ਼ ਕਰਾ ਦਈਏ ਤਾਂ ਜੋ ਸਾਡੇ ਘਟਾਲੇ ਜੋ ਅਸੀਂ ਕਰਪਸ਼ਨ ਕੀਤੀ ਹੈ ਜੋ ਉਸੇ ਮਾੜੇ ਕੰਮ ਕੀਤੇ ਨੇ ਉਹਨਾਂ ਤੇ ਪਰਦਾ ਪਿਆ ਰਹੇ ਇਹ ਮਿਲ ਕੇ ਪੰਜਾਬ ਦੇ ਵਿੱਚ ਖੇਡ ਰਹੇ ਨੇ ਪਰ ਅੱਜ ਪੰਜਾਬ ਦੇ ਲੋਕ ਜਾਣਦੇ ਨੇ ਕਿ ਪੰਜਾਬ ਨੂੰ ਖੇਤਰੀ ਪਾਰਟੀ ਦੀ ਲੋੜ ਹੈ ਪੰਜਾਬ ਨੂੰ ਆਪਣਿਆਂ ਦੀ ਲੋੜ ਹੈ ਜਿਹੜੇ ਪੰਜਾਬ ਲਈ ਖੜ ਸਕਣ ਪੰਜਾਬ ਨੂੰ ਐਸੇ ਦਿੱਲੀ ਤੋਂ ਆਏ ਜਿਹੜੇ ਡਾਕੂ ਨੇ ਉਹਨਾਂ ਦੀ ਲੋੜ ਬੜਾ ਦੂਸਰ ਲੱਗਿਆ ਨਾ ਅੱਬਾ ਵੀ ਪੰਕਜ ਚੋਕੀ ਉਦੇ ਉਪਰ ਪਰਚਾ ਦਾ ਜੋਗਲੀ ਨੂੰ ਗ੍ਰਿਫਤਾਰ ਨਹੀਂ ਕਰ ਰਹੇ ਅੱਜ ਧਰਨਾ ਤੁਸੀਂ ਕਿਸਾਨਾਂ ਵੱਲੋਂ ਕੀ ਲੱਗਦਾ ਹੈ ਦੇਖੋ ਇਹ ਪੰਜਾਬ ਦੀ ਤਰਾਸਦੀ ਹੈ ਕਿ ਉਹ ਪਾਰਟੀ ਪੰਜਾਬ ਤੇ ਰਾਜ ਕਰ ਰਹੀ ਹੈ ਜਿਹੜੀ ਕਹਿੰਦੀ ਸੀ ਅਸੀਂ ਧਰਨੇ ਪ੍ਰਦਰਸ਼ਨਾਂ ਚੋਂ ਨਿਕਲੇ ਤੇ ਸਭ ਤੋਂ ਵੱਡਾ ਧੋਖਾ ਇਹਨਾਂ ਨੇ ਧਰਨੇ ਉੱਤੇ ਬੈਠੇ ਕਿਸਾਨ ਦੇ ਨਾਲ ਕੀਤਾ ਜਿੱਥੇ ਰਾਤ ਨੂੰ ਧੱਕੇ ਦੇ ਨਾਲ ਕੇਂਦਰ ਸਰਕਾਰ ਨਾਲ ਮਿਲ ਕੇ ਨਾਲੇ ਤਾਂ ਕਿਸਾਨਾਂ ਦਾ ਧਰਨਾ ਚਕਾਇਆ ਔਰ ਉਸ ਤੋਂ ਬਾਅਦ ਜਿਹੜਾ ਕਿਸਾਨਾਂ ਦਾ ਸਾਜੋ ਸਮਾਨ ਸੀ ਉਹ ਵੀ ਚੋਰੀ ਕਰਕੇ ਲੈ ਕੇ ਗਏ ਪਹਿਲਾਂ ਕਨੌਰ ਦੇ ਵਿੱਚ ਉੱਥੋਂ ਦੇ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਇਲਜ਼ਾਮ ਲੱਗੇ ਕਿ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਕੀਤੀਆਂ ਤੇ ਹੁਣ ਨਾਬਾ ਦੇ ਵਿੱਚ ਜਿਹੜੇ ਨਗਰ ਕਾਉਂਸਲ ਦੇ ਪੱਪੂ ਜੀ ਪ੍ਰਧਾਨ ਐ ਇਹ ਵੀ ਕਿਸਾਨਾਂ ਦੀ ਟਰਾਲੀ ਚੋਰੀ ਦੇ ਵਿੱਚ ਇਹਨਾਂ ਤੇ ਇਕੱਲੇ ਇਲਜ਼ਾਮ ਨਹੀਂ ਲੱਗੇ ਉੱਥੋਂ ਤਾਂ ਸਬੂਤ ਸਹਿਤ ਟਰਾਲੀਆਂ ਫੜੀਆਂ ਵੀ ਗਈਆਂ ਔਰ ਹੁਣ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਨਾਮ ਟਰਾਲੀ ਚੋਰ ਕਹਿ ਕੇ ਜ਼ਿਆਦਾ ਜਾਣਿਆ ਜਾਂਦਾ ਸੋ ਇਸ ਤੋਂ ਵੱਡਾ ਧੋਖਾ ਪੰਜਾਬ ਦੇ ਨਾਲ ਕੀ ਹੋਊ ਇਸ ਤੋਂ ਵੱਡਾ ਕਿਸਾਨ ਦੀ ਪਿੱਠ ਦੇ ਵਿੱਚ ਛੁਰਾ ਕੀ ਹੋਊਗਾ ਕਿ ਜਿਹੜੇ ਕਹਿੰਦੇ ਸੀ ਅਸੀਂ 50 ਮਿੰਟਾਂ ਚ ਐਮਐਸਪੀ ਦੇਾਂਗੇ ਐਮਐਸਪੀ ਤਾਂ ਦੇਣੀ ਕੀ ਸੀ ਉਹ ਕਿਸਾਨਾਂ ਦਾ ਸਮਾਨ ਹੁਣ ਚੋਰੀ ਕਰ ਕਰਕੇ ਆਪਣੇ ਘਰ ਭਰ ਰਹੇ ਨੇ ਇਸ ਤੋਂ ਵੱਡੇ ਮਾੜੇ ਹਾਲਾਤ ਇਸ ਤੋਂ ਵੱਡੀ ਤਰਾਸਦੀ ਪੰਜਾਬ ਦੀ ਕੀ ਹੋਵੇ ਕੋ ਇਸ ਮਸਲੇ 'ਚ ਇੱਕ ਸਵਾਲ ਖੜਾ ਹੁੰਦਾ ਹੈ ਕਿ ਜਿਹੜੀਆਂ ਟਰਾਲੀਆਂ ਚੋਰੀ ਕੀਤੀਆਂ ਗਈਆਂ ਉਹ ਸਰਕਾਰ ਨੇ ਕੀਤੀਆਂ ਨੇ ਕਿ ਸਰਕਾਰ ਦਾ ਜਿਹੜਾ ਬੰਕਜ ਪਪੂ ਦੇ ਇੱਥੇ ਲਾਇਆ ਹੋਇਆ ਤੁਸੀਂ ਸਾਰੇ ਲੋਕੀ ਮੱਤਕਾਰ ਜਾਣਦੇ ਹੋ ਤੋ ਉਹਨੇ ਕਿਹਾ ਸੀਗਾ ਕਿ ਸਾਨੂੰ ਡੀਸੀ ਸਾਹਿਬਾਨ ਨੇ ਡਿਊਟੀ ਲਗਾਈ ਸੀ ਕਿ ਉੱਥੇ ਜਾ ਕੇ ਜਿਹੜਾ ਹੈਗਾ ਤੋਂ ਸਮਾਨ ਇਕੱਠਾ ਕਰਕੇ ਬਾਪ ਕਿਤੇ ਹੋਰ ਰੱਖਣਾ ਇਹਨਾਂ ਲੋਕਾਂ ਨੂੰ ਡੀਸੀ ਸਾਹਿਬ ਨੇ ਜੇ ਡੇਉਡੀ ਲਗਾਈ ਹੈ ਤਾਂ ਡੀਸੀ ਨੂੰ ਕਿਸ ਵਿਅਕਤੀ ਨੇ ਹੁਕਮ ਦਿੱਤਾ ਕਿ ਮੁੱਖ ਮੰਤਰੀ ਦੇ ਹੁਕਮਾਂ ਦੇ ਉੱਪਰ ਟਰਾਲੀਆਂ ਚੋਰੀ ਕੀਤੀਆਂ ਗਈਆਂ ਸੋ ਇਹ ਸਵਾਲ ਹੈਗਾ ਕਿ ਜਿਹੜੇ ਐਮਐਲਏ ਸਹਿਰਾਨ ਨੇ ਜਿਹੜਾ ਸਾਡਾ ਪੰਕਜ ਚੋਰੀ ਕਰਕੇ ਲੈ ਕੇ ਆਇਆ ਇਹ ਪੰਕਜ ਚੋਰੀ ਕਰਕੇ ਲੈ ਕੇ ਆਇਆ ਉਹਦੀ ਧਰਮਪਤਨੀ ਮਿਸਪਲਟੀ ਦੀ ਪ੍ਰਧਾਨ ਹੈ ਉਹਦੇ ਆਰਡਰਾਂ ਦੇ ਉੱਪਰ ਟਰਾਲੀਆਂ ਉੱਥੇ ਗਈਆਂ ਨੇ ਤੇ ਜੇ ਚੋਰੀਆਂ ਕੀਤੀਆਂ ਤਾਂ ਜਿੱਥੇ ਪੰਕਜ ਬੱਪੂ ਦੇ ਉੱਪਰ ਮਰਚਾ ਦਿੱਤਾ ਗਿਆ ਉੱਥੇ ਜਿਹੜੀ ਵਜੂਦਾ ਪ੍ਰਧਾਨ ਹੈ ਉਹਦੇ ਉੱਪਰ ਵੀ ਪਰਚਾ ਦੇਣਾ ਚਾਹੀਦਾ ਤੇ ਜਿਹੜੀਆਂ ਟਰਾਲੀਆਂ ਨੇ ਸਰਕਾਰ ਨੇ ਚੋਰੀਆਂ ਕੀਤੀਆਂ ਨੇ ਪਰ ਵੱਡੇ ਦਿਨਾਂ ਤੋਂ ਕਾਫੀ ਦਿਨਾਂ ਤੋਂ ਇੱਥੇ ਰੌਲਾ ਪੈ ਰਿਹਾ ਹੈ ਕੱਲ ਐਮਐਲਏ ਬੋਲੇਆ ਉਹ ਗੋਲ ਮੋਰ ਦੀ ਗੱਲ ਕਰ ਗਿਆ ਸੋ ਇਸ ਕਰਕੇ ਸਪੱਸ਼ਟ ਕਰੇ ਸਰਕਾਰ ਮੁੱਖ ਮੰਤਰੀ ਬੋਲੇ ਇਸ ਗੱਲ ਤੇ ਕਿ ਟਰਾਲੀ ਚੋਰੀਆਂ ਕਿਸ ਦੇ ਹੁਕਮ ਨਾਲ ਹੋਈਆਂ ਨੇ ਤੇ ਕਿਹੜੇ ਕਿਹੜੇ ਸ਼ਰਾਂਜ ਗੰਨਿਆਂ ਨੇ ਇਹ ਮਸਪਰਟੀ ਸਾਰੀਆਂ ਮਸਪਰਟੀਆਂ ਜਿੰਨੇ ਉੱਥੇ ਲੱਗੀਆਂ ਸੀਗੀਆਂ ਇਹ ਸਾਰੇ ਸਾਮਾਨ ਉੱਥੋਂ ਜਿਹੜਾ ਲੋਕਾਂ ਨੂੰ ਭਲੇਖਾ ਦੇ ਕੇ ਸਰਕਾਰ ਨੇ ਉੱਥੇ ਬੰਦਾ ਲਿਆ ਤੇ ਉਸ ਤੋਂ ਬਾਅਦ ਸਾਮਾਨ ਜਿਹੜਾ ਚੋਰੀ ਕਰਕੇ ਸਰਕਾਰ ਲੈ ਗਈ ਇਹ ਸਰਕਾਰ ਜ਼ਿੰਮੇਵਾਰ ਹੈ ਤੇ ਕਿਸਾਨਾਂ ਨੂੰ ਸਰਕਾਰ ਦੇ ਖਲਾਫ ਉਹਨਾਂ ਨੇ ਵੀ ਕਪ ਕੱਲਾ ਕਦੇ ਕੋਈ ਸਰਕਾਰ ਇਸ ਗੱਲ ਤੇ ਮੁੱਖ ਮੰਤਰੀ ਨਵਾਲਾਏਗਾ ਮੁੱਖ ਮੰਤਰੀ ਦੇ ਉਸਾਰਤਾਂ ਨਹੀਂ ਤੇ